ਸਥਾਨਕ ਪੁਰਾਣੀ ਕਚਹਿਰੀ ਨੇੜੇ ਸਥਿਤ ਬਲਾਕ ਵਿਕਾਸ ਅਤੇ ਪੰਚਾਇਤ ਦਫ਼ਤਰ ਸ਼ੰਭੂ ਕਲਾਂ ਵਿਖੇ ਬੀਡੀਪੀਓ ਜਤਿੰਦਰ ਸਿੰਘ ਢਿੱਲੋਂ ਦੀ ਅਗਵਾਈ ਦੇ ਵਿੱਚ ਸਮੂਹ ਪੰਚਾਇਤ ਸਕੱਤਰਾਂ ਅਤੇ ਹੋਰ ਅਧਿਕਾਰੀਆਂ ਦੀ ਇੱਕ ਮੀਟਿੰਗ ਸੱਦੀ ਗਈ, ਜਿਸ ਵਿੱਚ ਹਲਕਾ ਘਨੌਰ ਦੇ ਵਿਧਾਇਕ ਗੁਰਲਾਲ ਘਨੌਰ ਨੇ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕੀਤੀ ਅਤੇ ਪਿੰਡ ਦੇ ਸਰਪੰਚਾਂ ਅਤੇ ਅਧਿਕਾਰੀਆਂ ਤੋਂ ਖੇਡ ਗਰਾਊਂਡ ਬਣਾਉਣ ਦੇ ਲਈ ਉਚਿਤ ਜਗ੍ਹਾ ਮੁਹੱਈਆ ਕਰਵਾਉਣ ਸੰਬੰਧੀ ਜਾਣਕਾਰੀ ਹਾਸਲ ਕੀਤੀ।
ਢਿੱਲੋਂ, ਬਲਾਕ ਵਿਕਾਸ ਪੰਚਾਇਤ ਅਫਸਰ ਸ਼ੰਭੂ ਕਲਾਂ ਅਤੇ ਸਰਕਾਰ ਵੱਲੋਂ ਮੈਨੂੰ ਬਲਾਕ ਘਨੌਰ ਦਾ ਵੀ ਚਾਰਜ ਮਿਲਿਆ ਹੈ। ਅੱਜ ਦੀ ਮੀਟਿੰਗ ਦੇ ਸੰਬੰਧ ਵਿੱਚ ਆਪ ਨੂੰ ਦੱਸਣਾ ਚਾਹੁੰਦਾ ਹਾਂ ਕਿ ਸਰਕਾਰ ਵੱਲੋਂ ਬੜੇ ਵਾਰ ਫੁਟਿੰਗ ਲੈਵਲ ਤੇ ਸਾਰੇ ਪੰਜਾਬ ਵਿੱਚ ਪਲੇ ਗਰਾਊਂਡ ਬਣਾਉਣ ਦੀ ਤਜਵੀਜ਼ ਹੈ, ਜੋ ਕਿ ਇਸ ਦੀ ਟੈਕਨੀਕਲ ਅਪਰੂਵਲ ਵੀ ਮਿਲ ਚੁੱਕੀ ਹੈ ਅਤੇ ਐਡਮਿਨਿਸਟ੍ਰੇਟਿਵ ਅਪਰੂਵਲ ਵੀ ਮਿਲ ਚੁੱਕੀ ਹੈ। ਦੋਨੇ ਬਲਾਕਾਂ ਵਿੱਚ ਮਿਲਾ ਕੇ 22 22 ਕਰੋੜ ਰੁਪਇਆ ਖਰਚਿਆ ਜਾਵੇਗਾ, ਜਿਸ ਵਿੱਚ ਜੋ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ, ਉਸ ਨੂੰ ਵੀ ਰੋਕਿਆ ਜਾਵੇਗਾ। ਉਸ ਦਾ ਵੀ ਬਹੁਤ ਵਧੀਆ ਢੰਗ ਨਾਲ ਪ੍ਰਚਾਰ ਕੀਤਾ ਜਾ ਰਿਹਾ ਹੈ ਅਤੇ ਯੂਥ ਨੂੰ ਪਲੇ ਗਰਾਊਂਡਾਂ ਵਿੱਚ ਲਿਆ ਕੇ ਬੜੇ ਵਧੀਆ ਤਰੀਕੇ ਨਾਲ ਉਹਨਾਂ ਦਾ ਨਸ਼ਾ ਛੁਡਾ ਕੇ ਅਤੇ ਬਹੁਤ ਵਾਲੀਬਾਲ ਗਰਾਊਂਡ ਵੀ ਬਣਾਏ ਜਾ ਰਹੇ ਹਨ, ਫੁੱਟਬਾਲ ਗਰਾਊਂਡ ਵੀ ਬਣਾਏ ਜਾ ਰਹੇ ਹਨ, ਟਰੈਕ ਵੀ ਬਣਾਏ ਜਾਣਗੇ ਅਤੇ ਸਾਰੀ ਇੱਕ ਤਸਵੀਰ ਹੀ ਪੰਜਾਬ ਦੀ ਬਦਲ ਦਿੱਤੀ ਜਾਵੇਗੀ ਔਰ ਇਹ ਕੰਮ ਵੱਧ ਤੋਂ ਵੱਧ 15 ਮਈ ਤੱਕ ਪੂਰਾ ਕਰਕੇ ਇਸ ਦਾ ਨੀਂਹ ਪੱਥਰ ਵੀ ਅਤੇ ਉਦਘਾਟਨ ਕਰਾਏ ਜਾਣਗੇ।
ਹਲਕਾ ਘਨੌਰ 'ਚ ਕਿੰਨੇ ਕੁ ਪਿੰਡਾਂ 'ਚ ਬਣ ਜਾਣੇ?
175 ਦੇ 175 ਪਿੰਡਾਂ ਵਿੱਚ ਹੀ ਇਹ ਬਣਾਏ ਜਾਣਗੇ। ਉਹਨਾਂ ਵਿੱਚ ਜੋ ਸਕੂਲ ਹਨ ਆਲਰੇਡੀ, ਉਹਨਾਂ ਦੇ ਵਿੱਚ ਬਣਾਏ ਜਾਣਗੇ। ਜਿਨ੍ਹਾਂ ਕੋਲ ਹੈਗੇ, ਉਹਨਾਂ ਦੀ ਵਿੱਚ ਵਾਲੀਬਾਲ ਦਾ ਅਸੀਂ ਗਰਾਊਂਡ ਬਣਾ ਰਹੇ ਹਾਂ, ਜਿਸ ਲਈ ਬਹੁਤ ਘੱਟ ਲੋੜ ਹੁੰਦੀ ਹੈ, ਪਰੰਤੂ ਫਿਰ ਵੀ ਬੱਚਿਆਂ ਨੂੰ ਸਹਿਯੋਗ ਹੁੰਦਾ ਹੈ।
ਸਰ, ਇਹਦੇ ਕਿੰਨਾ ਕੁ ਐਸਟੀਮੇਟ ਜੋ ਹੈ ਆ ਗਿਆ ਹੈਲੀਪੈਡ, ਕਿੰਨਾ ਕੁ ਐਸਟੀਮੇਟ ਹੈ?
ਐਸਟੀਮੇਟ 6.5 ਲੱਖ ਰੁਪਇਆ ਤਕਰੀਬਨ ਪਰ ਗਰਾਊਂਡ ਹੁੰਦਾ ਹੈ, ਜੋ ਛੋਟਾ ਹੈ। ਜੋ ਵੱਡਾ ਹੈ, ਉਸ 'ਤੇ 15 ਲੱਖ ਰੁਪਏ ਵੀ ਖਰਚੇ ਨੇ। ਇਹ ਪਿੰਡ ਦੇ ਲਿਹਾਜ਼ ਨਾਲ ਜਿੱਥੇ ਜ਼ਮੀਨ ਘੱਟ ਹੈ, ਉੱਥੇ ਛੋਟੇ ਬਣਾਏ ਜਾ ਰਹੇ ਹਨ, ਜਿੱਥੇ ਜ਼ਮੀਨ ਉਪਲਬਧ ਹੈ, ਉੱਥੇ ਵਧੀਆ ਤਰੀਕੇ ਨਾਲ ਵੱਡੇ ਵੀ ਨੇ।
ਸਰ, ਇਹ ਵਾਲਾ ਜਿਹੜਾ ਬਜਟ ਹੈ, ਇਹ ਅਪਰੂਵ ਹੋ ਗਿਆ ਜਾਂ?
ਇਹ ਅਪਰੂਵਡ ਹੋ ਚੁੱਕਿਆ ਹੈ, ਇਹ ਅਪਰੂਵ ਹੋ ਚੁੱਕਿਆ ਹੈ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੀ ਅਪਰੂਵਲ ਹੋ ਕੇ ਸਾਡੇ ਕੋਲ ਪਹੁੰਚ ਚੁੱਕੀ ਹੈ।
ਸਤਿ ਸ਼੍ਰੀ ਅਕਾਲ ਜੀ। ਅੱਜ BDPO ਦਫ਼ਤਰ ਸ਼ੰਭੂ ਵਿੱਚ ਸੀ। ਇੱਥੇ ਸਾਰੇ ਸੈਕਟਰੀ ਸਾਹਿਬਾਨ, ਡਾਇਰੈਕਟਰ BDPO Dhillon ਸਾਹਿਬ, ਕੁਝ ਸਾਡੇ ਸਰਪੰਚ ਸਾਹਿਬਾਨ ਵੀ ਨਾਲ ਸੀਗੇ। ਗਰਾਊਂਡਾਂ ਬਣਾਉਣ ਦੇ ਲਈ ਹਲਕੇ ਘਨੌਰ ਦੇ ਤਕਰੀਬਨ 175 ਦੇ ਕਰੀਬ ਪਿੰਡ ਨੇ। ਤੇ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਦੇ ਵਿੱਚ ਹਰ ਇੱਕ ਪਿੰਡ ਦੇ ਵਿੱਚ ਇੱਕ ਚੰਗਾ ਵਾਲੀਬਾਲ ਕੋਰਟ, ਇੱਕ ਚੰਗਾ ਜਿਹੜਾ ਗਰਾਊਂਡ ਬਣਾਇਆ ਜਾਵੇ। ਤੇ ਉਸ ਦੇ ਸੰਬੰਧ ਦੇ ਵਿੱਚ ਮੀਟਿੰਗ ਸੀ। ਇਹ ਪ੍ਰੋਜੈਕਟ ਤਕਰੀਬਨ 12 ਕੁ ਕਰੋੜ ਰੁਪਏ ਦੇ ਨੇੜੇ ਤੇੜੇ ਦਾ ਪ੍ਰੋਜੈਕਟ ਜਿਹੜਾ ਹੈ। ਸੋ ਅੱਜ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ ਵੱਲੋਂ, ਉਹਨਾਂ ਸਾਰਿਆਂ ਵੱਲੋਂ ਰਲ ਕੇ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਆਪਾਂ ਛੇੜਿਆ, ਕਿਉਂਕਿ ਬੱਚਿਆਂ ਨੂੰ ਆਪਾਂ ਜਿੰਨਾ ਟਾਈਮ ਗਰਾਊਂਡਾਂ ਵੱਲ ਨਹੀਂ ਲੈ ਕੇ ਜਾਵਾਂਗੇ ਤੇ ਆਪਾਂ ਨੂੰ ਬੜੀਆਂ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪਵੇਗਾ। ਤੇ ਮੈਂ ਨੌਜਵਾਨ ਪੀੜ੍ਹੀ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਗਰਾਊਂਡਾਂ ਵੱਲ ਜਾਓ, ਰੁਜ਼ਗਾਰ ਜਿਹੜਾ ਉਹ ਤੁਹਾਨੂੰ ਮਾਨ ਸਰਕਾਰ ਜਿਹੜਾ ਦੇਣ ਜਾ ਰਹੀ ਹੈ ਤੇ ਯੁੱਧ ਜਿਹੜਾ ਨਸ਼ਿਆਂ ਵਿਰੁੱਧ। ਤੇ ਮੈਂ ਇਹ ਗੱਲ ਕਹਾਂਗਾ ਕਿ ਉੱਠੋ, ਤੁਰੋ ਤੇ ਸਰਕਾਰ ਤੁਹਾਡੀ ਵੇਟ ਕਰ ਰਹੀ ਹੈ। ਜੋ ਆਪਣੇ ਉਲਾਂਭੇ ਸੀ, ਗਿਲੇ ਸ਼ਿਕਵੇ ਸੀ ਕਿ ਸਰਕਾਰਾਂ ਸਪੋਰਟਸ ਲਈ ਬਹੁਤ ਘੱਟ ਕਰਦੀਆਂ, ਸੋ ਮਾਨ ਸਰਕਾਰ ਨੇ ਜਿਹੜਾ ਬਜਟ ਹੈ ਉਹ 985 ਕਰੋੜ, ਜਿਹੜਾ 985 ਕਰੋੜ ਦੇ ਨੇੜੇ ਤੇੜੇ ਉਹ ਵੀ ਬਜਟ ਕੀਤਾ। ਪਹਿਲਾਂ ਜਦੋਂ ਅਸੀਂ ਵਾਗਡੋਰ ਸੰਭਾਲੀ ਸੀ, ਉਦੋਂ 200 ਕਰੋੜ ਜਿਹੜਾ ਇਹਦਾ ਬਜਟ ਸੀ। ਉਹ ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜਾ ਬਜਟ ਹੈ। ਤੇ ਮੈਂ ਸਾਰੇ ਮੀਡੀਆ ਦੇ ਜ਼ਰੀਏ ਬੇਨਤੀ ਕਰਦਾ ਕਿ ਆਪਾਂ ਇਸ ਨੂੰ
ਇਹ ਗਰਾਊਂਡ ਬਣਾਉਣੇ ਕਦੋਂ ਸ਼ੁਰੂ ਹੋਣਗੇ, ਕਦੋਂ ਤੱਕ ਸਾਰੇ ਪਿੰਡਾਂ 'ਚ ਤਿਆਰ ਹੋ ਜਾਣਗੇ?
ਇਹ ਆਪਾਂ ਕੁਛ ਤਾਂ ਬਣਾ ਦਿੱਤੇ ਸੀ, ਪਹਿਲਾਂ ਸ਼ੁਰੂ ਕੀਤੇ ਸੀ। ਆਈਡੀਆ ਜਿਹੜਾ ਆਪਣੇ ਚਾਪੜ ਤੋਂ ਨੇੜੇ ਤੁਸੀਂ ਜਾ ਕੇ ਦੇਖ ਸਕਦੇ ਹੋ, ਵਾਲੀਬਾਲ ਕੋਰਟ ਜਿਹੜਾ ਉੱਥੇ ਬਣ ਕੇ ਰੈਡੀ ਹੋਈ ਹੈ। ਰਾਮੇ ਦੇ ਵਿੱਚ ਸਟੇਡੀਅਮ ਬਣ ਕੇ ਰੈਡੀ ਹੋ ਗਿਆ ਜੀ, ਜਿਹੜੀ ਜੁਰਨਾ ਦੇ ਵਿੱਚ ਸਟੇਡੀਅਮ ਬਣ ਕੇ ਰੈਡੀ ਹੋ ਗਿਆ ਜੀ। ਤੇ ਕੱਲ੍ਹ ਨੂੰ ਵਾਲੀਬਾਲ ਕੋਰਟ ਜਿਹੜੇ ਅਸੀਂ ਕੱਲ੍ਹ ਨੂੰ ਸ਼ੁਰੂ ਕਰ ਦਾਂਗੇ। ਕੁਛ ਸਟੇਡੀਅਮ ਜਿਹੜੇ 1 ਏਕੜ ਦੇ ਵਿੱਚ, 1 ਕਿੱਲੇ ਦੇ ਵਿੱਚ ਪਾਸ ਹੋ ਕੇ ਆਏ ਆ, ਉਹ ਵੀ। ਤੇ ਮੈਂ ਧੰਨਵਾਦ ਕਰਦਾ ਪੰਜਾਬ ਸਰਕਾਰ ਦਾ ਕਿ ਜਿਹੜੇ ਕੱਲ੍ਹ ਨੂੰ ਆਪਾਂ ਗਰਾਊਂਡਾਂ ਦਾ ਜਿਹੜਾ ਕੰਮ ਬਹੁਤ ਵੱਡੀ ਗਿਣਤੀ ਦੇ ਵਿੱਚ ਸ਼ੁਰੂ ਕਰ ਦਾਂਗੇ। ਇਹਦਾ ਟਾਈਮ ਜਿਹੜਾ ਤਕਰੀਬਨ ਮੈਨੂੰ ਲੱਗਦਾ 7 ਕੁ ਦਿਨ ਦਾ, 50 ਤੋਂ 60 ਦਿਨ ਦਾ ਇਹਦਾ ਟਾਈਮ ਹੈ। ਆਪਾਂ ਕੋਸ਼ਿਸ਼ ਕਰਾਂਗੇ, ਕਿਉਂਕਿ ਕਈ ਵਾਰੀ ਮਟੀਰੀਅਲ ਦੀ ਦਿੱਕਤ ਆ ਜਾਂਦੀ ਹੈ ਕਿ ਵਾਢੀ ਦਾ ਸੀਜ਼ਨ ਵੀ ਆ ਜਾਣਾ। ਸੋ ਮੈਨੂੰ ਲੱਗਦਾ ਜੀ ਅਸੀਂ ਜਿਹੜਾ 50-60 ਦਿਨ ਦੇ ਵਿੱਚ ਸਾਰੇ ਜਿਹੜੇ ਕੰਪਲੀਟ ਕਰ ਦਾਂਗੇ। ਕਈ ਵਾਰੀ ਕਿਸੇ ਪਿੰਡ ਦੇ ਵਿੱਚ ਜਗ੍ਹਾ ਦੀ ਵੀ ਦਿੱਕਤ ਆ ਜਾਂਦੀ ਹੈ ਕਿ ਆਪਾਂ ਨੂੰ ਜਗ੍ਹਾ ਦੇ ਉੱਤੇ ਸਹਿਮਤੀ ਨਹੀਂ ਬਣਦੀ। ਸੋ ਮੈਂ ਸਾਰੇ ਸਰਪੰਚ ਸਾਹਿਬਾਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਤੁਸੀਂ ਇਹਦੇ ਵਿੱਚ ਤੁਸੀਂ ਸਹਿਯੋਗ ਦੇਣਾ। ਇੱਕ ਵਧੀਆ ਜਗ੍ਹਾ ਦੇ ਉੱਤੇ ਜਿੱਥੇ ਨੌਜਵਾਨਾਂ ਨੂੰ ਕੱਲ੍ਹ ਨੂੰ ਬੱਚੇ ਖੇਡਣ, ਕੋਈ ਪਿੰਡ ਵਾਲਿਆਂ ਨੂੰ ਵੀ ਤਕਲੀਫ ਨਾ ਹੋਵੇ। ਕਈ ਵਾਰੀ ਕੀ ਹੁੰਦਾ, ਬੱਚੇ ਖੇਡਦੇ ਆ ਤਾਂ ਸ਼ੋਰ ਕਰਦੇ ਆ ਤੇ ਫਿਰ ਬਾਅਦ ਦੇ ਵਿੱਚ ਸ਼ਿਕਾਇਤਾਂ ਆਉਂਦੀਆਂ। ਚੰਗੀ ਜਗ੍ਹਾ, ਟੈਂਕੀ ਦੇ ਉੱਤੇ ਜਗ੍ਹਾ ਮਿਲ ਜਾਂਦੀ ਹੈ, ਸਕੂਲ ਦੀ ਗਰਾਊਂਡ ਮਿਲ ਜਾਂਦੀ ਹੈ, ਬਾਹਰ ਕੋਈ ਖੁੱਲ੍ਹੀ ਜਗ੍ਹਾ ਮਿਲ ਜਾਂਦੀ ਹੈ। ਸੋ ਚੰਗੀ ਜਗ੍ਹਾ ਚੂਜ਼ ਕਰਕੇ ਤੁਸੀਂ ਦਿਓ, ਗਰਾਊਂਡ ਅਸੀਂ ਬਣਾ ਕੇ ਬਹੁਤ ਬਹੁਤ ਧੰਨਵਾਦ।
प्रॉपर्टी बेचने और खरीदने के लिए संपर्क करें फेयर डील प्रॉपर्टीज।